ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿ ਰਿਹਾ ਕਿ ਅ, ਪਿਛਲੀਆਂ ਸਰਕਾਰਾਂ ਕਿੰਨੀਆਂ ਕੁ ਨਿਕੰਮੀਆਂ ਸੀ, ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਹੋ। ਇੱਥੇ ਲਾਰੈਂਸ ਰੋਡ ਇੱਕ ਸਭ ਤੋਂ ਹਾਰਟ ਦਾ ਚੌਂਕ ਹੈਗਾ, ਨਹਿਰੂ ਕੰਪਲੈਕਸ ਮਾਰਕੀਟ ਹੈਗੀ ਹੈ। ਕੋਈ ਲੇਡੀਜ਼ ਹੈ, ਜੈਂਟਸ ਹੈ, ਬਜ਼ੁਰਗ ਹੈ, ਕਿਸੇ ਨੂੰ ਬਾਥਰੂਮ ਆਉਣਾ ਹੈ ਤੇ ਲੋਕ, ਮੈਂ ਜਿਸ ਵੇਲੇ ਸੀਟ ਤੇ ਬੈਠੇ ਆ, ਦੋ ਤਿੰਨ ਮਹੀਨੇ ਮਹੀਨੇ ਡੇਢ ਮਹੀਨੇ ਬਾਅਦ ਲੋਕੀ ਮੈਨੂੰ ਕਹਿਣ ਲੱਗ ਪਏ ਕਿ ਸਾਡੇ ਬਾਜ਼ਾਰ 'ਚ ਲੋਕ ਨਾ ਕੰਧਾਂ ਤੇ ਪਿਸ਼ਾਬ ਕਰ ਰਹੇ ਆ। ਬਹੁਤ ਦੁੱਖ ਹੋਇਆ ਮੈਨੂੰ। ਮੈਂ ਕਿਹਾ ਵਾਕਈ। ਫਿਰ ਮੈਂ ਇੱਥੇ ਜਗ੍ਹਾ ਦੇਖੀ ਕਿ ਆ ਬਿਲਕੁਲ ਖੰਡਰ ਬਣਿਆ ਪਿਆ ਸੀ, ਅੱਠ ਸਾਲ ਤੋਂ ਬੰਦ ਹੈਗਾ ਸੀ, ਬਿਲਕੁਲ ਬੰਦ ਹੈਗਾ, ਕਿਸੇ ਸਰਕਾਰ ਨੇ ਸੁਧ ਨਹੀਂ ਲਈ। ਤੇ ਫਿਰ ਮੈਂ ਤਹੱਈਆ ਕੀਤਾ ਹੈਗਾ ਕਿ ਆਹ ਤੇ ਪ੍ਰਾਇਮਰੀ ਮੇਰਾ ਫਰਜ਼ ਬਣਦਾ ਹੈਗਾ, ਡਿਊਟੀ ਹੈਗੀ ਹੈ, ਕੋਈ ਵੀ ਵਿਅਕਤੀ ਹੋਵੇ, ਕਿ ਇਹਨੂੰ ਮੈਂ ਸੋਚਿਆ ਕਿ ਇਹਨੂੰ ਕਰਨਾ ਹੈ। ਫਿਰ ਮੈਂ ਕਿਹਾ ਐਸਾ ਮੈਂ ਤਿਆਰ ਕਰਾਂਗਾ ਕਿ ਜਿੱਥੇ ਮੈਂ ਠੇਕੇਦਾਰ ਨੂੰ ਵੀ ਕਿਹਾ, ਸਟਾਫ ਮੈਂਬਰ ਨੂੰ ਕਿਹਾ, ਰਵੀ ਜੀ ਐਕਸੀਅਨ ਨਾਲ ਹੈ, ਕਿ ਜਿੱਥੇ ਮੈਂ ਜਾ ਸਕਾਂ, ਮੇਰੀ ਫੈਮਿਲੀ ਜਾ ਸਕੇ, ਐਸਾ ਬਾਥਰੂਮ ਮੈਂ ਪਬਲਿਕ ਨੂੰ ਦਵਾਂਗਾ।
ਅੱਛਾ ਸਰ, ਕੀ ਕੀ ਕੀਤਾ ਇਸ ਬਾਥਰੂਮ ਦੇ ਵਿੱਚ?
ਤੋ ਤੁਸੀਂ ਖੁਦ ਹੀ ਦੇਖੋ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ।
ਕੀ ਕੀ ਪਹਿਲੇ ਬਾਥਰੂਮ ਚੱਲਦਾ ਪਿਆ ਸੀ, ਤੁਸੀਂ ਕਹਿੰਦੇ ਕਿ ਬੰਦ ਸੀ, ਬਾਥਰੂਮ ਚੱਲਦਾ ਪਿਆ ਸੀ ਪਹਿਲਾਂ।
ਆ ਆ ਨਹੀਂ ਨਹੀਂ ਬਿਲਕੁਲ ਕੁਛ ਨਹੀਂ, ਪੇਂਟ ਪੇਂਟ ਨਹੀਂ, ਪੂਰਾ ਹੀ ਰੈਨੋਵੇਟ ਕੀਤਾ ਗਿਆ।
ਪਰ ਇਹਦੇ ਵਿੱਚ ਪੇਂਟ ਪੇਂਟ ਕੀਤਾ ਗਿਆ, ਕੀ ਕੀ ਕੀਤਾ?
ਤੁਸੀਂ ਦੇਖੋਗੇ ਕਿ ਐਸਾ ਬਾਥਰੂਮ ਪਬਲਿਕ ਸੈਕਟਰ 'ਚ ਅੰਮ੍ਰਿਤਸਰ 'ਚ ਨਹੀਂ ਮਿਲੇਗਾ।
ਮੈਂ ਚਾਹਾਂਗਾ ਕਿ ਇੱਕ ਵਾਰੀ
ਹਾਂ, ਬਿਲਕੁਲ।
ਤਲਵਾਰ ਸਾਹਿਬ, ਕੀ ਲੱਗਦਾ ਕਿ ਇੱਥੇ ਲੜਕੀਆਂ ਜ਼ਿਆਦਾ ਆਉਂਦੀਆਂ ਸੀਗੀਆਂ, ਉਹਨਾਂ ਦੇ ਕਰਕੇ ਵੀ ਕੁਝ ਨਾ ਕੁਝ ਇਸ ਤਰ੍ਹਾਂ ਦੀਆਂ ਫੈਸਿਲਿਟੀ ਜ਼ਰੂਰਤ ਸੀਗੀ?
ਬਹੁਤ ਜ਼ਰੂਰਤ ਹੈਗੀ ਹੈ। ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਭ- ਅ, ਭਰਾ, ਮਤਲਬ ਕਿਸੇ ਨੂੰ ਵਾਸ਼ਰੂਮ ਆਏ ਤੇ ਜਾਏ ਕਿੱਥੇ ਉਹ? ਬੜੀ ਪ੍ਰੋਬਲਮ ਹੈਗੀ ਸੀ ਲੋਕਾਂ ਦੀ, ਬਹੁਤ ਬਹੁਤ ਜ਼ਬਰਦਸਤ ਨੀਡ ਹੈਗੀ ਸੀ, ਬੇਸਿਕ ਨੀਡ ਸੀ।
ਤਲਵਾਰ ਜੀ, ਇਹ ਕਿੰਨੀ ਕੁ ਵੱਡੀ ਉਪਲਬਧੀ ਅਸੀਂ ਇਸ ਵੇਲੇ ਮੰਨਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ?
ਆ ਉਪਲਬਧੀ ਤਾਂ ਹੈ, ਇਹ- ਇਹਦੇ ਨਾਲ ਕੰਮ ਨਹੀਂ ਸਰਨਾ। ਇੱਕ ਬਾਥਰੂਮ ਤਿਆਰ ਕਰ ਰਹੇ ਹੈਗਾ, ਮੈਡੀਸਨ ਮਾਰਕੀਟ ਕਟਰਾ ਸ਼ੇਰ ਸਿੰਘ ਤਿਆਰ ਹੋ ਰਿਹਾ। ਬਹੁਤ ਲੋੜ ਹੈ ਸ਼ਹਿਰ 'ਚ, ਜਿੱਥੇ ਜਿੱਥੇ ਮਾਰਕੀਟਾਂ ਹੈਗੀਆਂ ਉੱਥੇ ਬਾਥਰੂਮਾਂ ਦੀ ਲੋੜ ਹੈ, ਕਰਨਾ ਪਏਗਾ।
ਜਾ ਕੇ ਉਦਘਾਟਨ ਕਰਨ ਦੀ ਲੋੜ ਸੀਗੀ ਵੈਸੇ, ਜਿਸ ਤਰੀਕੇ ਨਾਲ ਵਾਸ਼ਰੂਮ ਸੀਗਾ ਸਿਰਫ, ਕਿਉਂਕਿ ਦੁਕਾਨਾਂ ਬਹੁਤ ਖਾਲੀ ਪਈਆਂ ਨੇ, ਬੰਦ ਪਈਆਂ ਨੇ, ਲੋਕ ਚਾਹੁੰਦੇ ਨੇ ਕਿ
ਖਾਲੀ ਪਈਆਂ
ਉੱਤੇ ਗੰਦ ਪਿਆ ਉੱਤੇ।
ਉਹ ਮਹਾਰਾਜ, ਤੁਸੀਂ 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 ਆ ਸਾਨੂੰ ਨਾ ਚੀਜ਼ਾਂ ਵਿਰਾਸਤ 'ਚ ਮਿਲੀਆਂ ਹੋਈਆਂ, ਆ ਵੀ ਵਿਰਾਸਤ 'ਚ ਮਿਲਿਆ। ਤੁਸੀਂ ਥੋੜੀ ਦੇਰ ਬਾਅਦ ਦੇਖੋਗੇ ਆ ਸਾਰਾ ਹੀ ਚੇਂਜ ਹੋ ਜਾਏਗਾ, ਕਾਇਆ ਪਲਟ ਦਵਾਂਗਾ। ਆ ਜਿਹੜੀ ਨਹਿਰੂ ਕੰਪਲੈਕਸ ਦੀ, ਆਉਣ ਵਾਲੇ ਤੁਸੀਂ ਛੇ ਮਹੀਨੇ ਬਾਅਦ ਦੇਖ ਲਓ, ਚਾਰ ਮਹੀਨੇ, ਮੈਂ ਤੁਹਾਡੇ ਤੋਂ ਛੇ ਮਹੀਨੇ ਲੈ ਰਿਹਾ, ਪੂਰੀ ਕਾਇਆ ਪਲਟੀ ਜਾਏਗੀ। ਪੂਰਾ ਐਸਟੀਮੇਟ ਪਾਸ ਹੋ ਚੁੱਕਾ ਹੈ, ਡਰੇਨਿੰਗ ਇਹਦੀ ਪੂਰੀ ਕੰਪਲੀਟ ਕਰ ਦਿੱਤੀ ਹੈ। ਇੱਕ ਮੈਂ ਲਿਫਟ ਅੱਜ ਚਾਲੂ ਕਰ ਰਿਹਾ ਹੈਗਾ, ਦੂਸਰੀ ਮੇਨ ਲਿਫਟ ਵੀ ਸੱਤ ਅੱਠ ਸਾਲ ਤੋਂ ਬੰਦ ਪਈ, ਜਦੋਂ ਦੀ ਚੱਲੀ ਉਹ ਚੱਲੀ ਨਹੀਂ, ਉਹ ਵੀ ਬੰਦ ਪਈ ਆ, ਹੁਣ ਵੀ ਅਸੀਂ ਚਾਲੂ ਕਰ ਰਹੇ ਹਾਂ ਬਹੁਤ ਜਲਦੀ। ਆ ਇਹਦਾ ਪੇਂਟ ਐਸਾ ਹੋਏਗਾ ਜਿਸ ਤਰ੍ਹਾਂ ਟ੍ਰਿਲੀਅਮ ਦਾ ਪੇਂਟ ਹੋਇਆ ਨਾ, ਟੈਕਸਚਰ ਟ੍ਰਿਲੀਅਮ ਦਾ ਪੇਂਟ ਹੋਏਗਾ, ਇੱਕੋ ਤਰ੍ਹਾਂ ਦੇ ਬੋਰਡ ਲੱਗਣਗੇ, ਬੈਰੀਕੇਟਿੰਗ, ਇਲੈਕਟ੍ਰੋਨਿਕ ਬੈਰੀਕੇਟਿੰਗ ਲਗਵਾ ਰਹੇ ਹੈਗੇ, ਪਾਰਕਿੰਗ ਦੀ ਵਧੀਆ ਵਿਵਸਥਾ ਕਰ ਰਹੇ।
ਸ਼ੁਰੂਆਤ ਜਿਹੜੀ ਬਾਥਰੂਮ ਤੋਂ ਕਰ ਦਿੱਤੀ ਗਈ ਹੈ।
ਹਾਂ, ਬੇਸਿਕ ਨੀਡ ਹੈ ਯਾਰ, ਸਭ ਤੋਂ ਜ਼ਰੂਰੀ। ਮੈਂ ਕਹਿੰਦਾ ਬਾਕੀ ਕੰਮਾਂ ਤਾਂ ਹੋਰ, ਆ ਬੇਸਿਕ ਨੀਡ ਹੈ ਪਬਲਿਕ ਦੀ।
ਕਹਿੰਦੇ ਬਹੁਤ ਗੰਦੀਆਂ ਇਹ ਲੱਗਦਾ ਹੈ ਕਿ
ਹੈਂ?
ਅੰਦਰ ਦੇ ਸਾਰੇ ਵਾਸ਼ਰੂਮ ਹੀ ਖਰਾਬ ਹੈ।
ਆ ਮੈਂ ਮੈਂ ਤੁਹਾਨੂੰ ਕਹਿ ਰਿਹਾ ਕਿ ਆ ਕੁਛ ਰਹਿਣ ਨਹੀਂ ਦੇਣਾ।
ਕੁਛ ਰਹਿਣ ਨਹੀਂ ਦੇਣਾ ਹੈਗਾ, ਸਭ ਕੁਝ ਕਰਨਾ ਹੈ, ਇੱਕ ਇੱਕ ਚੀਜ਼ ਕਰਨੀ ਹੈ।
ਅੱਛਾ ਤਲਵਾਰ ਜੀ,
ਇੱਥੇ ਨਹੀਂ ਕਰਨੀ, ਆਮ ਆਦਮੀ ਪਾਰਟੀ ਦਾ ਧਈਆ ਸਾਰੇ ਸ਼ਹਿਰ 'ਚ ਕਰਨੀ ਹੈ, ਸਾਰੇ ਸ਼ਹਿਰ ਨੂੰ ਠੀਕ ਕਰਨਾ ਹੈਗਾ।
ਅੱਛਾ ਅ, ਤਲਵਾਰ ਜੀ, ਕਿੰਨਾ ਪਰਸੈਂਟ ਹਿੱਸਾ ਇੰਪਰੂਵਮੈਂਟ ਟਰਸਟ ਦੇ ਹਿੱਸੇ ਆਂਦਾ ਹੈ ਅੰਮ੍ਰਿਤਸਰ ਦਾ?
ਮੈਂ ਰਾਈਟਲੀ ਤਾਂ ਨਹੀਂ ਕਹਿ ਸਕਦਾ, ਹੈ ਹੀ ਹੈ ਤੀਹ ਪੈਂਤੀ ਪਰਸੈਂਟ ਹੋਣਾ ਹੋਣਾ ਹੋਣਾ।
ਤੀਹ ਪੈਂਤੀ ਪਰਸੈਂਟ ਦੇ ਵਿੱਚ ਲੱਗਦਾ ਕਿ ਹਰ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੀ ਚੀਜ਼ ਦੀ ਜ਼ਰੂਰਤ ਹੈਗੀ ਹੈ?
ਬਿਲਕੁਲ ਹੈਗੀ ਹੈ, ਬਿਲਕੁਲ ਹੈਗੀ ਹੈ। ਕਾਰਪੋਰੇਸ਼ਨ ਨੇ ਇਹ ਦੇਖੋ ਆ ਕਾਰਪੋਰੇਸ਼ਨ ਦੇਖੋ ਆ ਤੇ ਬੇਸਿਕ ਨੀਡ ਹੈਗੀ ਹੈ, this is the basic need.
ਕੱਲੇ ਬਾਥਰੂਮਾਂ ਦੀ ਜਾਂ ਹੋਰ ਵੀ ਕਿਸੇ ਚੀਜ਼ ਦੀ?
ਆ ਮੈਨੂੰ ਉਹਨੇ ਦਿਖਾ ਦੱਸ ਰਹੇ ਸੀ ਇੱਕ ਜਗ੍ਹਾ, ਮੈਂ ਨਾਮ ਨਹੀਂ ਲੈਣਾ ਚਾਹ ਰਿਹਾ, ਮੈਨੂੰ ਕਹਿ ਰਹੇ ਤਲਵਾਰ ਸਾਹਿਬ ਉੱਥੇ ਬਾਥਰੂਮ ਬਣਵਾ ਦਿਓ। ਉਹ ਕਹਿੰਦੇ ਤੁਸੀਂ ਆ ਕੇ ਦੇਖੋ, ਉੱਥੋਂ ਲੰਘੋ ਤਾਂ ਸਹੀ, ਉਹ ਇੰਨੀ ਸਮੈਲ ਆਉਂਦੀ ਹੈ, ਸਾਡੀ ਦੁਕਾਨਾਂ ਤੱਕ ਸਮੈਲ ਜਾ ਰਹੀ ਹੈ। ਦੇਖੋ ਲੋਕ ਵੀ ਕੀ ਕਰਨ, ਸਰਕਾਰਾਂ ਸੁਵਿਧਾ ਹੀ ਨਹੀਂ ਉਪਲਬਧ ਉਪਲਬਧ ਕਰਵਾ ਪਾ ਰਹੀਆਂ ਸੀ। ਤੇ ਮੇਰਾ ਅੱਗੇ ਢੀਆ ਉਹ ਉਹਨੂੰ ਵੀ ਮੈਂ ਠੀਕ ਕਰ ਦੇਣਾ ਹੈਗਾ।
ਤਲਵਾਰ ਜੀ, ਅਸੀਂ ਚਾਹੁੰਦੇ ਕਿ ਇੱਕ ਵਾਰ ਅੰਦਰ ਚੱਲ ਕੇ ਆਪਾਂ ਥੋੜੀ ਝਾਤ ਮਾਰ ਲਈਏ ਨਾਲੇ।
ਆਓ ਆਓ ਦੇਖੋ।